کر کرو کر کرو آساں انساناں دے پٹے کرو ہمیں کرو پٹے آساں que okay, ਸਰਕਾਰ ਦੇ ਕੰਮ ਜੀਵਿਕਾ ਠੇਕਾ ਮਨਾਰਸ਼ ਗਾਰਸਨ ਨੂੰ ਪੂਰੇ ਪੰਜਾਬ ਵਿੱਚ 250 ਸਰਕਾਰ ਦਾ ਮਾਰਗਿਤਨਾ ਆਬ ਅਸੀਂ ਪੂਰੇ ਪੰਜਾਬ ਦਾ ਆਰਥਿਕ ਉਗਮ ਹੈ ਕਰ ਰਿਹਾ ਕਿ ਕਿ ਪਤਵਦਰੀ ਪਿਲੀ 26 ਵਾਰ ਸਾਨੂੰ 31 ਰੁਪਏ ਦੇ ਮੁੰਡਿਆ ਦੇ ਕੇ ਅੱਜ 6 ਵਰ੍ਹੇ ਵੀ ਸਾਡੀ ਮੀਟਰ ਬਚ ਗਈ ਉਸ ਤੋਂ ਮੁਕਰਾਇ ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਅੱੱਚੇ ਵਲਾਜਮਾਂ ਟੇਕਾ ਵਾਇਰਸ ਦਾ ਸੰਬਰਨਰ ਹੇਠ ਪੂਰੇ ਵਿਲਾਜ ਦੇ ਨਾਲ ਟੈਨੂ ਜਾਰੀ ਕੀਤਾ ਅਸੀਂ ਆਉਣ ਵਾਲੇ ਟਾਈਮ ਵਿੱਚ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਿਆ ਅਸੀਂ ਇਸ ਠਿਕਾਣੇ ਵਾਸਤੇ ਕੋਲੋਂ ਇਸ ਸਾਸ ਨੂੰ ਹਟਕਾ ਕਰਾਂਗੇ ਇਹੜੀਆਂ ਮੰਗਾਂ ਸੀ ਆਪਣੇ ਕਿ ਮੰਨੀਆਂ ਸਰਕਾਰ ਨੇ ਸਰਕਾਰ ਨੇ ਜੀ ਸਾਡੀਆਂ ਜਿਵੇਂ ਕਿ ਅਸੀਂ ਪਿਛਲੇ 15-15 ਸਾਲੋਂ 20-20 ਸਾਲ ਤੋਂ ਸਾਡੇ ਕੱਚੇ ਮੁਲਾਜ਼ਮਾਂ 10-10 15-15 ਹਜ਼ਾਰ ਤੱਕ ਹੀ ਤਨਖਾਹ ਤੇ ਕੰਮ ਕਰ ਰਹੇ ਆ ਤੇ ਸਾਡੇ ਇੱਕ ਇੱਕ ਮੁਲਾਜ਼ਮ ਨੂੰ 2-4 ਘੰਟੇ ਨਾਲ ਸਾਥੋ ਜੀ ਕੰਮ ਲਿਆ ਜਾਂਦਾ ਦਾ ਸਾਡੀ ਕਿਸੇ ਮਹਿਕਮੇ ਵੱਲੋਂ ਸਾਡੇ ਜਿਵੇਂ ਕਿ ਜਲ ਸਪਲਾਈ ਵਾਲੇ ਬੇਰਕਾਲੇ ਬਿਲੀ ਮਹਿਕਮੇ ਵਾਲੇ ਪਿਲੇ 15-15 ਸਾਲਾਂ ਤੋਂ ਬਹੁਤ ਘੱਟ 15 15 10 10 12 12 ਹਜ਼ਾਰ ਤੇ ਘੱਟੋ ਘੱਟ ਤਰਕਾ ਦੇ ਸਾਡੇ ਪੁਲਾਜੋ ਕੰਮ ਕਰ ਰਹੇ ਆ ਜਿਸ ਵਿੱਚ ਕੀ ਸੁਣੂਗੀ ਮੈਂ ਕਿਨੂੰਗੀ ਸਰਕਾਰਾਂ ਨੂੰ ਸਾਫ ਪਤਾ ਵੀ 10000 ਨਾਲ ਸਾਡੇ ਪਰਿਵਾਰ ਦੇ ਬੱਚਾ ਕਿਵੇਂ ਗੁਜ਼ਾਰਾ ਹੁੰਦਾ ਉਹ ਸਾਡੇ ਪਰਿਵਾਰ ਸਾਡੇ ਛੱਤੀ ਕੰਮ ਨੂੰ ਪਤਾ ਵੀ ਅਸੀਂ ਆਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਕਰਦੇ ਇਹ ਮੰਗਾਂ ਤੁਹਾਡੀਆਂ ਨਹੀਂ ਪੂਰੀਆਂ ਹੁੰਦੇ ਫਿਰ ਅਗਲਾ ਸੰਘਰਸ਼ ਕੀ ਹੋਊਗਾ ਜੇਕਰ ਸਾਡੀਆਂ ਅੱਜ ਤੋਂ ਬਾਅਦ ਮੰਗਾਂ ਨਹੀਂ ਮੰਨਿਆ ਜਾਂਦਾ ਤਾਂ ਸਾਡੀ ਸਾਡੇ ਆਗਾ ਮਦੂ ਜਿਹੜੇ ਕਮੇਟੀ ਵਾਲਿਆ 15 ਮਾਰਚ 18 ਮਾਰਚ ਨੂੰ ਜੋ ਮੀਟਿੰਗ ਮਿਲੀ ਹੈ ਸਾਨੂੰ ਜੇਕਰ ਉਹ ਸਾਡੀ ਮੰਗ ਨਹੀਂ ਮੰਨਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਬੇਤੇ ਸਾਡੇ ਸੰਘਰਸ਼ੀ ਯੋਧੇ ਅਸੀਂ ਮੋਰੇ ਹਰ ਤੇ ਅਸੀਂ ਆਪ ਦੀ ਜਾਨ ਦੀ ਬਾਜ਼ੀ ਲਗਾ ਕੇ ਆਦੇ ਪਰਿਵਾਰਾਂ ਦਾ ਅਸੀਂ ਆਪ ਦੇ ਬੱਚਾ ਦਾ ਭੁੱਖ ਮੋਚਣ ਵਾਸਤੇ ਅਸੀਂ ਫੋਰਸ ਕਰਦੋ ਤਿੱਖਾ ਕਰਾਂਗੇ ਧੰਨਵਾਦ ਕਿਹੜੇ ਯੂਨੀਅਨ ਆ ਤੁਹਾਡੀ ਮੈਂ ਨਾ ਗੁਰਵਿੰਦਰ ਸਿੰਘ ਆ ਜੀ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿਸ ਚ ਪੰਜਾਬ ਦੇ ਆਊਟਸੋਰਸਡ ਸੈਲਿਸਟਮੈਂਟ ਮੁਲਾਜ਼ਮ ਆ ਜਿਹੜੀਆਂ ਨਗੂਣੀਆਂ ਤਨਖਾਹਾਂ ਤੇ ਵੱਖ-ਵੱਖ ਵਿਭਾਗਾਂ ਚ ਕੰਮ ਕਰ ਰਹੇ ਆ ਲਗਾਤਾਰ ਜਿਹੜੀ ਸਰਕਾਰ ਆ ਉਹਨੇ ਬੇਸ਼ਰਮੀ ਦੀ ਜਿਹੜੀ ਹੱਦ ਆ ਉਹ ਟੱਪ ਚੁੱਕੀ ਐ ਲਗਾਤਾਰ 26 ਵਾਰ ਮੀਟਿੰਗਾਂ ਲਿਖਤੀ ਰੂਪ ਚ ਦੇ ਕੇ ਫਿਰ ਮੀਟਿੰਗ 6 ਤਰੀਕ ਦੀ ਜਿਹੜੀ ਸਾਨੂੰ ਮਿਲੇ ਹੋਈ ਸੀ ਉਹ ਫਿਰ ਉਹਨੇ ਕੈਨਸਲ ਕੀਤੀ ਆ ਅੱਜ ਇਸ ਕਰਕੇ ਸਾਰੇ ਪੰਜਾਬ ਚ ਜਿਹੜੀ ਇਹ ਪੰਜਾਬ ਸਰਕਾਰ ਦਾ ਬੁਤਲਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਫੁਗ ਰਹੇ ਆ ਨਾਲ ਹੀ ਸਰਕਾਰ ਨੂੰ ਚੇਤਾਵਨੀ ਆ ਜੇਕਰ ਇਹਨਾਂ ਆਊਟਸੋਰਸਿੰਗ ਲਿਸਟ ਮਨਲਾਜਮਾਂ ਦੀ ਗੱਲ ਨਾ ਸੁਣੀ ਗਈ ਜਿਨ੍ਹਾਂ ਤੋਂ ਨਗੁਣੀਆਂ ਤਨਖਾਹਾਂ ਤੇ ਗੁਲਾਮਾਂ ਵਾਂਗ ਕੰਮ ਲਿਆ ਜਾਂਦਾ ਤੇ ਆਉਣ ਵਾਲੇ ਦਿਨਾਂ ਚ ਸਰਕਾਰ ਨੂੰ ਜਿਹੜਾ ਅਸੀਂ ਸਭ ਕੁਝ ਖਾਵਾਣੇ